ਫਿਰ ਤੁਸੀਂ ਇਹੀ ਇੱਕ ਫੋਟੋ।
ਇੱਧਰ ਦੇਖਣਾ ਪਲੀਜ਼।
ਮੈਡਮ ਨੂੰ ਨਾਲ ਲੈ ਲੈਣਾ। ਸਰ, ਇੱਕ ਮਿੰਟ ਸਰ, ਇੱਕ ਮਿੰਟ, ਯਹੀਂ ਸਰ, ਮੈਮ ਸਰ।
ਯਾਰ ਸੋਨੂੰ ਯਾਰ, ਥੱਲੇ ਕਰ ਨੂੰ।
ਠੀਕ ਹੈ, thank you.
ਦਰਸ਼ਨ ਕਰਨ ਪਹੁੰਚੇ ਹਾਂ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ, ਡੀਸੀ ਸਾਹਿਬ ਨੂੰ ਮਿਲੇ। ਕੀ ਕਿਸ ਤਰ੍ਹਾਂ ਦਾ ਰੁਝਾਨ ਹੈ, ਕਿਉਂ ਆਪਾਂ ਆਏ ਹਾਂ ਜੀ ਇੱਥੇ?
ਦੇਖੋ ਜੀ, ਮੈਂ ਬਾਲ ਮੁਕੰਦ ਸ਼ਰਮਾ, ਤੁਸੀਂ ਲੋਕ ਪਹਿਲਾਂ ਹੀ ਪਿਆਰ ਦਿੰਦੇ ਆ। ਮੈਨੂੰ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ ਨਿਵਾਜਿਆ। ਪੰਜਾਬ ਰਾਜ ਖੁਰਾਕ ਕਮਿਸ਼ਨ ਦੇ ਚੇਅਰਮੈਨ ਵਜੋਂ ਪੰਦਰਾਂ ਮਾਰਚ ਨੂੰ ਮੈਂ ਇਹ ਜੁਆਇਨ ਕੀਤਾ ਤੇ ਦੋ ਤਿੰਨ ਦਿਨ ਵਰਕਿੰਗ ਕਰਨ ਤੋਂ ਬਾਅਦ ਮੇਰੇ ਮਨ 'ਚ ਆਇਆ ਕਿ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ। ਜ਼ਿੰਮੇਵਾਰੀ ਵੱਡੀ ਆ। ਸਰਕਾਰ ਦਾ, ਮਾਨ ਸਾਹਿਬ ਦਾ ਵਿਸ਼ਵਾਸ ਮੇਰੇ 'ਚ ਆਇਆ ਤੇ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਤਨਦੇਹੀ ਨਾਲ, ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ ਮੈਂ ਅੱਗੇ ਵਧ ਸਕਾਂ, ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ, ਉਹਦੇ ਲਈ ਤਾਕਤ, ਆਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ, ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ।
ਬਹੁਤ ਸਾਰੀਆਂ ਆਪਾਂ ਮਹਿਕਮੇ ਦੇਖੇ ਨੇ, ਬਹੁਤ ਆਪਾਂ ਜਿਹੜਾ ਮਾਰਕਫੈੱਡ ਨੂੰ ਆਪਾਂ ਕਹੀਏ ਬਹੁਤ ਉੱਚਾ ਚੁੱਕ ਲੇਤੇ ਆ। ਕੀ ਕੁਝ ਕਰਨ ਦੀ ਲੋੜ ਹੈਗੀ ਆ ਜੀ?
ਵੇਖੋ, ਪੰਜਾਬ ਦੇ ਵਿੱਚ ਸਾਡਾ ਜਿਹੜਾ ਛੋਟਾ ਬੱਚਾ, ਜੇ ਉਸ ਬੱਚੇ ਨੂੰ ਸਹੀ ਖੁਰਾਕ ਮਿਲੇ, ਪੌਸ਼ਟਿਕ ਆਹਾਰ ਮਿਲੇ, ਜੇ ਸਾਡੀਆਂ ਭੈਣਾਂ, ਮਾਵਾਂ ਜਿਹੜੀਆਂ ਬੱਚੇ ਦੁੱਧ ਚੁੰਘਾਉਂਦੀਆਂ ਜਾਂ ਜਿਹੜੀਆਂ ਪੇਂਡੂ ਔਰਤਾਂ, ਸ਼ਹਿਰੀ ਔਰਤਾਂ, ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲੇ ਤੇ ਮਾਲ ਨਿਊਟ੍ਰੀਸ਼ਨ ਨਾ ਹੋਵੇ, ਪੌਸ਼ਟਿਕਤਾ ਦੇ ਕੇ ਖੁਰਾਕ ਮਿਲੇ, ਕੇਂਦਰ ਸਰਕਾਰ, ਪੰਜਾਬ ਸਰਕਾਰ ਇਹ ਜਿਹੜੇ ਕਰੋੜਾਂ ਰੁਪਏ ਇਸ ਬਜਟ 'ਚ ਕੱਢਦੇ ਆ, ਉਹਦੇ ਵਿੱਚ ਸਾਡੇ ਕਮਿਸ਼ਨ ਦਾ ਦਾਇਤਵ ਕੀ ਆ, ਸਾਡੀ ਡਿਊਟੀ ਕੀ ਆ ਕਿ ਜੇ ਆਂਗਣਵਾੜੀ, ਜੇ ਮਿਡ ਡੇ ਮੀਲ, ਜੇ ਡਿਪੂਆਂ 'ਚ ਰਾਸ਼ਨ ਦੀ ਕਣਕ, ਆਟਾ, ਜੇ ਉਹ ਸਾਡੇ ਕੰਜ਼ਿਊਮਰ ਨੂੰ, ਖਪਤਕਾਰ ਨੂੰ, ਬੈਨੀਫਿਸ਼ਰੀ ਨੂੰ ਸਹੀ ਮਾਤਰਾ 'ਚ ਤੇ ਸਹੀ ਕੁਆਲਿਟੀ ਜਾਵੇ ਤਾਂ ਹੀ ਉਸ ਪੈਸੇ ਦਾ ਮੁੱਲ ਪੈਂਦਾ। ਸੋ ਉਹ ਡਿਊਟੀ ਜਿਹੜੀ ਸਰਕਾਰ ਨੇ ਲਾਈ ਆ, ਤੇ ਮੈਂ ਕੋਸ਼ਿਸ਼ ਕਰੂੰਗਾ ਇਹਦੇ ਵਿੱਚ ਜੋ ਵੀ ਲੀਕੇਜਸ ਹੈਗੀਆਂ, ਜੋ ਵੀ ਕੁਝ ਮਾਲ ਪ੍ਰੈਕਟਿਸ ਹੈਗੀਆਂ, ਤਾਂ ਉਹ ਦੂਰ ਹੋਣ ਤੇ ਸਾਰੇ ਜਿਹੜੇ ਆਪਣਾ ਕੰਮ ਸਹੀ ਕਰਨ ਤੇ ਲੋਕਾਂ ਨੂੰ ਸਹੀ ਪੌਸ਼ਟਿਕ ਆਹਾਰ ਮਿਲੇ।
ਪੰਜਾਬ ਦੇ ਟੈਕਸ ਦਾ ਪੈਸਾ ਕੇਂਦਰ ਵੱਲ ਜਾਂਦਾ, ਕੇਂਦਰ ਉਹਦੀਆਂ ਸਹੂਲਤਾਂ ਬਣਾ ਕੇ ਫੂਡ ਦੇ ਰੂਪ ਵਿੱਚ ਦਿੰਦੀ ਹੈ। ਕਿਤੇ ਨਾ ਕਿਤੇ ਆਪਾਂ ਨੂੰ ਕਮੀ ਰਹਿ ਜਾਂਦੀ ਹੈ ਲੈਣ ਲੱਗਿਆ।
ਦੇਖੋ, ਇਹ ਤਾਂ ਸਰਕਾਰ ਦੇ ਪੱਧਰ ਤੇ ਮੁੱਦੇ ਆ, ਮੈਂ ਉੱਤੇ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦਾ, ਬਟ ਮੈਂ ਇਹ ਮਹਿਸੂਸ ਕਰਦਾ ਕਿ ਜਿਹੜਾ ਵੀ ਫੰਡ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਹ 'ਤੇ ਐਲੋਕੇਟ ਕਰਦੀ ਆ, ਭਾਵੇਂ ਉਹ ਸਮਾਜ ਭਲਾਈ ਮਹਿਕਮੇ ਰਾਹੀਂ, ਭਾਵੇਂ ਉਹ ਖੁਰਾਕ ਸਪਲਾਈ ਮਹਿਕਮੇ ਰਾਹੀਂ, ਭਾਵੇਂ ਉਹ ਐਜੂਕੇਸ਼ਨ ਮਹਿਕਮੇ ਰਾਹੀਂ, ਜਿਹੜਾ ਆਮ ਖਪਤਕਾਰ ਆ, ਜੋ ਉਹਦਾ ਹੱਕ ਆ, ਉਹਨੂੰ ਹੱਕ ਮਿਲੇ। ਉਸ ਹੱਕ ਦੇ ਵਿੱਚ ਜੇ ਉਹ ਮਾਤਰਾ ਘੱਟ ਮਿਲ ਰਹੀ ਆ ਜਾਂ ਸਹੀ ਕੁਆਲਿਟੀ ਨਹੀਂ ਮਿਲ ਰਹੀ, ਉੱਥੇ ਕਮਿਸ਼ਨ ਹਮੇਸ਼ਾ ਤਿਆਰ ਰਵੇ। ਤੇ ਮੈਂ ਚਾਹੂੰਗਾ ਕਿ ਲੋਕਾਂ ਤੱਕ ਇਹ ਲਗਭਗ ਦਸ ਸਾਲ ਪੁਰਾਣਾ ਕਮਿਸ਼ਨ ਆ, ਦੋ ਹਜ਼ਾਰ ਤੇਰਾਂ ਵਿੱਚ ਭਾਰਤ ਸਰਕਾਰ ਨੇ ਫੂਡ ਸਿਕਿਉਰਿਟੀ ਐਕਟ ਬਣਾਇਆ। ਉਸ ਐਕਟ ਅਧੀਨ ਸਾਰਿਆਂ ਰਾਜਾਂ ਨੂੰ ਕਿਹਾ ਗਿਆ ਵੀ ਖੁਰਾਕ ਕਮਿਸ਼ਨ ਸਥਾਪਿਤ ਕਰੋ, ਚੇਅਰਮੈਨ ਪੰਜ ਮੈਂਬਰ ਲਾਓ। ਉਹ ਮੈਂਬਰ ਸਾਹਿਬਾਨ ਜਿਹੜੇ ਕੰਮ ਕਰ ਰਹੇ ਆ, ਸਕੂਲਾਂ ਜਾ ਕੇ, ਪਿੰਡਾਂ ਜਾ ਕੇ, ਡਿਪੂਆਂ ਜਾ ਕੇ ਚੈੱਕ ਕਰਦੇ ਆ, ਤੇ ਅਸੀਂ ਕੰਸਰਨ ਮਹਿਕਮੇ ਰਾਹੀਂ, ਕੰਸਰਨ ਏਡੀਸੀ ਡਿਵੈਲਪਮੈਂਟ ਰਾਹੀਂ ਇਹ ਪੂਰਾ ਮੋਨੀਟਰ ਕਰਦੇ ਆ ਕਿ ਸਹੀ ਲੋਕਾਂ ਨੂੰ ਚੀਜ਼ ਪਹੁੰਚੇ।
ਜਿਹੜਾ ਕਈ ਵਾਰੀ ਉਲਾਂਭਾ ਆ ਜਾਂਦਾ ਕਿ ਰਾਸ਼ਨ ਮਾੜਾ ਮਿਲ ਰਿਹਾ, ਉਹ ਕੀ ਕਮੀਆਂ ਰਹਿ ਜਾਂਦੀਆਂ ਨੇ?
ਦੇਖੋ, ਮੈਂ ਤਾਂ ਹਜੇ ਬਿਲਕੁਲ ਕੁਝ ਦਿਨ ਪੁਰਾਣਾ, ਪਰ ਜੋ ਮੈਨੂੰ ਪਤਾ ਲੱਗਾ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮ 'ਚ ਕੰਮ ਕਰਦੇ ਆ, ਇਹਦੇ ਵਿੱਚ ਕਾਫੀ ਮਿਡਲਮੈਨ ਵੀ ਆ ਜਾਂਦੇ ਆ। ਸੋ ਜਿਹੜੇ ਮਿਡਲਮੈਨ ਕੰਮ ਕਰਦੇ ਆ, ਹੁਣ ਹਰ ਇੱਕ ਮਿਡਲਮੈਨ ਦਾ ਇੱਕ ਆਪਣਾ ਕਰੈਕਟਰ ਹੁੰਦਾ। ਜੇ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ, ਜੇ ਕਿਤੇ ਬੰਦਾ ਮਾੜਾ ਜਾਂਦਾ, ਸਰਕਾਰ ਦਾ ਫਰਜ਼ ਵਾ ਉਹਨੂੰ ਪਹਿਚਾਣ ਕੇ ਉਹਨੂੰ ਜੇ ਗਲਤੀ ਆ ਉਹਨੂੰ ਪਨਿਸ਼ ਕਰੇ, ਜੇ ਠੀਕ ਕੀਤਾ ਉਹਨੂੰ ਸ਼ਾਬਾਸ਼ ਦੇਵੇ।
ਘਰ ਘਰ ਰਾਸ਼ਨ ਪੰਚਾਇਤ ਦੀ ਵੀ ਸਕੀਮ ਆ ਗਈ ਹੈ ਸਰਕਾਰ ਦੀ, ਸਹੀ ਰੈਗੂਲਰ ਚੱਲਦਾ ਰਹੇਗਾ ਜੀ ਇਸੇ ਤਰ੍ਹਾਂ ਰਾਸ਼ਨ?
ਬਹੁਤ ਨਵੀਂ ਸਕੀਮ ਆ ਹਜੇ, ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ। ਪਰ ਅੱਜ ਮੈਂ ਜਿਹੜੀ ਪਹਿਲੀ ਮੀਟਿੰਗ ਏਡੀਸੀ ਡਿਵੈਲਪਮੈਂਟ ਦੇ ਕਮਰੇ 'ਚ ਡੀਐਫਐਸਸੀ ਸਾਹਿਬ, ਡੀਐਮ ਮਾਰਕਫੈਡ ਆਏ ਸੀ, ਦੱਸਿਆ ਉਹਨਾਂ ਨੇ ਕਿ ਸਤਾਰਾਂ ਹਜ਼ਾਰ ਡਿਪੂ ਅੰਮ੍ਰਿਤਸਰ 'ਚ ਹੈਗੇ ਆ, ਤੇ ਉਹ ਸਤਾਰਾਂ ਸੌ ਸਤਾਰਾਂ ਸੌ ਡਿਪੂ ਜਿਹੜੇ ਹੈਗੇ ਉਹਦੇ ਵਿੱਚੋਂ ਕੁਛ ਜਿਹੜੇ ਇਹ ਘਰ ਘਰ ਸਕੀਮ ਰਾਹੀਂ ਹਜੇ ਸੱਠ ਕੁ ਸੈਂਟਰ ਚਾਲੂ ਕੀਤੇ ਆ। ਉਹ ਮੈਂ ਦੇਖਣੇ ਚਾਹੂੰਗਾ ਜਾ ਕੇ, ਦੇਖਣ ਤੋਂ ਬਾਅਦ ਪਤਾ ਲੱਗੂਗਾ ਵੀ ਕਮੀਆਂ ਪੇਸ਼ੀਆਂ ਕੀ ਹੈਗੀਆਂ। ਹਜੇ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ। ਤੇ ਜਿਹੜੇ ਡਿਪੂ ਹੈਗੇ ਆ ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ ਦੋ ਤਿੰਨ ਡਿਪੂਆਂ ਦੀ ਕੋਈ ਸ਼ਿਕਾਇਤ ਸੀਗੀ, ਉਹ ਏਡੀਸੀ ਮੈਡਮ ਨੂੰ ਨੋਟ ਕਰਾਤੀ, ਉਹ 'ਤੇ ਕਿਹਾ ਵੀ ਐਕਸ਼ਨ ਲੈ ਲਓ, ਤਾਂ ਕਿ ਡਿਪੂਆਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨੂੰ ਪਾਲਣਾ ਕਰੋ ਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਗ ਕੇ ਜਿਹੜੀ ਸੇਵਾ ਉਹ ਕਰੋ।
ਕਮੇਟੀਆਂ ਰਾਹੀਂ ਆਪਾਂ ਜਿਹੜਾ
ਸਰ, ਨਹੀਂ ਕਰਦੇ, ਨਹੀਂ ਕਣਕਾਂ ਦੇ ਘਰ ਦੇ ਡੀਪੂ ਵਾਲੇ, ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ? ਜਿਹੜੇ ਸ਼ਹਿਰ ਦੇ ਅੰਦਰ ਡੀਪੂ ਆ, ਲੋਕੀ ਕਣਕ ਲੈਣ ਜਾਂਦੇ ਨੇ, ਉਹ ਕਹਿੰਦੇ ਹੁਣ ਕਣਕ ਖਤਮ ਹੋ ਗਈ, ਆਪਾਂ ਨਹੀਂ ਦੇਣੀ।
ਦੇਖੋ, ਉਹਦੇ ਵਿੱਚ ਸਰਕਾਰ ਨੇ ਖਤਮ ਨਹੀਂ ਕਿਹਾ, ਉਹਦੇ ਵਿੱਚ ਆਪਸ਼ਨ ਦਿੱਤੀ ਆ ਫਸਟ ਕਮ ਫਸਟ ਸਰਵ। ਜਿਹਨੇ ਆਟੇ ਲੈਣਾ ਵਾ ਉਹ ਨਾਮ ਲਿਖਾਉਂਦਾ ਆਟੇ ਵਾਲਾ, ਜਿਹਦਾ ਆਟਾ ਚੜ੍ਹ ਗਿਆ ਮਸ਼ੀਨ ਤੇ ਉਹਨੂੰ ਕਣਕ ਨਹੀਂ ਮਿਲਣੀ। ਸੋ ਇਹ ਥੋੜ੍ਹਾ ਕਨਫਿਊਜ਼ਨ ਆ, ਉਹ ਦੂਰ ਹੋ ਜਾਊਗਾ ਹੁੰਦਾ।
ਕਮੇਟੀ ਰਾਹੀਂ ਆਪਾਂ ਬਹੁਤ ਕੁਝ ਸਰਕਾਰ ਨੂੰ ਸੁ- ਸੁਚੇਤ ਕਰਦੇ ਰਹੇ ਹਾਂ। ਹੁਣ ਮਹਿਕਮਾ ਆ ਗਿਆ ਸੁਚੇਤ ਹੋਣ ਵਾਲਾ, ਸੁਚੇਤ ਹੋ ਕੇ ਕੰਮ ਕਰਨ ਵਾਲਾ, ਕਿਉਂਕਿ ਜਿਹੜਾ ਕਮੇਡੀ ਕਰਦਾ ਕਿਸੇ ਦੀਆਂ ਗਲਤੀਆਂ ਲੱਭਦਾ, ਉਹ ਆਪਣੇ ਕੰਮ ਦੇ ਵਿੱਚ ਝੱਟ ਗਲਤੀਆਂ ਲੱਭ ਲੈਂਦੇ। ਕਿੱਡੀ ਕੁ ਛੇਤੀ ਇਹ ਗਲਤੀਆਂ ਨੂੰ ਕਵਰ ਕੀਤਾ ਜਾਏਗਾ ਜੀ?
ਦੇਖੋ, ਕਾਮੇਡੀ ਨੇ ਸਾਬਤ ਕੀਤਾ ਕਿ ਕਮੇਡੀ ਇੱਕ ਸੀਰੀਅਸ ਬਿਜ਼ਨਸ ਆ। ਮੁੱਖ ਮੰਤਰੀ ਸਾਹਿਬ ਇਸ ਮੰਜ਼ਿਲ ਤੇ ਪਹੁੰਚੇ। ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ ਧਰਾਤਲ ਨਾਲ ਜੁੜੇ ਹੁੰਦੇ ਆ ਤੇ ਸੈਂਸਿਟਿਵ ਹੁੰਦੇ ਕਲਾਕਾਰ। ਧਰਾਤਲ ਨਾਲ ਜੁੜ ਕੇ ਅਸੀਂ ਕੀ ਸੋਚਦੇ ਆ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ, ਉਸ ਫੀਡਬੈਕ ਨੂੰ ਟਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ। ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਜਿਹੜਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ, ਇਫੈਕਟਿਵਨੈਸ ਵਧੂਗੀ ਤੇ ਲੋਕੀ ਜਿਹੜੇ ਇਸ ਗੱਲ ਨੂੰ ਮੰਨਣਗੇ ਕਿ ਅਸੀਂ ਸਹੀ ਫੈਸਲਾ ਕੀਤਾ, ਲੋਕਾਂ ਦੇ ਮੁਸ਼ਕਲਾਂ ਦੂਰ ਹੋਣਗੀਆਂ, ਦੂਰ ਹੋ ਰਹੀਆਂ। ਉਹਦੇ ਨਾਲ ਆਉਣ ਵਾਲੇ ਸਮੇਂ 'ਤੇ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਆਊਗੀ ਕਿ ਜਿਹੜਾ ਇੱਕ ਮੈਂ ਅਦਨਾ ਜਿਹਾ ਬੰਦਾ ਸੀਗਾ, ਮੈਂ ਮੈਨੂੰ ਮਾਨ ਸਾਹਿਬ ਨੇ ਕਿਹਾ ਕਿ ਨਾ ਕਮੇਡੀ ਕਰਕੇ ਨਾ ਕੋਈ ਉਹਦੀ ਜਾਣਕਾਰੀ ਕਰਕੇ, ਜਿਹੜਾ ਤੁਸੀਂ ਮਾਰਕੀਟ ਲੰਬੀ ਸੇਵਾ ਇਮਾਨਦਾਰੀ ਨਾਲ ਕੀਤੀ ਆ, ਮੈਂ ਉਸ ਕਰਕੇ ਕੰਮ ਕਰਨ ਲੱਗਾ। ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕੀਟ 'ਚ ਮੈਂ ਬੱਤੀ ਸਾਲ ਸੇਵਾ ਕੀਤੀ ਆ, ਇਹ ਫੂਡ ਸੈਕਟਰ 'ਚ ਰਿਹਾ ਵਾਂ, ਉਹਨਾਂ ਨੂੰ ਇਹ ਲੱਗਾ ਕਿ ਮੈਂ ਇਸ ਪੋਸਟ ਦੇ ਕਾਬਲ ਹਾਂ। ਮੈਂ ਧੰਨਵਾਦੀ ਉਹਨਾਂ ਦਾ ਵੀ ਹਾਂ, ਸਰਕਾਰ ਦਾ ਵੀ ਹਾਂ ਤੇ ਕੋਸ਼ਿਸ਼ ਕਰੂੰਗਾ ਤਨਦੇਹੀ ਨਾਲ ਕੰਮ ਵੀ ਕਰਕੇ ਦਿਖਾਵਾਂ।
ਠੀਕ ਹੈ ਜੀ।
Thank you.